ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਣਸੀਂਹ ਖੁਰਦ, ਤਹਿਸੀਲ ਤੇ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦੇ ਆ। ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਤੋਕੜ ਆ ਜੀ, ਇੱਕ ਗੱਬਣ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਗੁਰਪ੍ਰੀਤ ਸਿੰਘ, ਪਿੰਡ ਰਣਸੀਂਹ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਠੀਕ ਹੈ ਜੀ, ਘਰੇਲੂ ਹੀ ਪਸ਼ੂ ਆ ਜੀ?
ਹਾਂਜੀ, ਘਰੇਲੂ ਹੀ ਹੈ ਜੀ।
ਠੀਕ ਆ ਬਾਈ, ਜਰਸੀ ਤੋਂ ਸ਼ੁਰੂ ਕਰ ਲੈਂਦੇ ਆ। ਇਹਦੀ ਕੀ ਡਿਟੇਲ ਹੈ ਜੀ?
ਇਹ ਦੋ ਦੋ ਦੰਦ ਵੱਛੀ ਆ, ਪਹਿਲਾ ਸੂਆ ਜੀ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਲੈਣਾ ਹਫ਼ਤਾ ਲੈ ਜੀ।
ਕਿੰਨਾ ਕੁ ਪਾ ਜੂ ਬਾਈ ਦੁੱਧ?
ਦੁੱਧ ਸੇਵਾ ਦਾ ਜੀ।
ਦੁੱਧ ਸੇਵਾ ਦਾ ਅੰਦਾਜ਼ਾ ਦੇ ਜੂ ਪੰਦਰਾਂ ਸੋਲਾਂ ਕਿਲੋ?
ਹਾਂ- ਹਾਂਜੀ, ਇੰਨਾ ਕੁ ਤਾਂ ਦੇ ਦਿਓ।
ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਪਹਿਲੇ ਸੂਏ ਸੂੰਦੀ ਆ ਜੀ, ਮੂੰਹ ਤੋਂ ਦੋ ਦੰਦ ਆ। ਦਿਨ ਡੇਟ ਮੁਤਾਬਕ ਅੱਠ ਕ ਲੈ ਜੂਗੀ, ਬਾਕੀ ਜੇ ਪਸ਼ੂ ਸੌਖਾ ਤਾਂ ਇੱਕ ਦੋ ਦਿਨ ਪਸ਼ੂ ਉੱਪਰ ਵੀ ਲੈ ਜਾਂਦਾ। ਫੇਸ ਕੁਆਲਿਟੀ ਵੀ ਸੋਹਣੀ ਆ, ਰੰਗ ਰੂਪ ਦੀ ਵੀ ਚੰਗੀ ਆ, ਕੋਈ ਲਿੱਸੀ ਫਿੱਕੀ ਨਹੀਂ, ਫੁੱਲ ਵਜਨ ਵਾਲੀ ਗਾਂ ਹੈ ਜੀ। ਬਾਕੀ ਕੱਲੀ ਕੱਚੀ ਕੱਚੀ ਆ, ਜਿੱਦੇ ਕਰਮ ਵਾਲੀ ਤਿਆਰ ਹੋ ਗਈ ਉਹਦਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ। ਬਸ ਮੋੜ ਲਿਆ ਵੀਰ। ਫੇਸ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਹਾਂ। ਬਾਕੀ ਓਰੀਜਨਲ ਦੋ ਦੰਦ ਆ, ਆ ਕੇ ਜੇ ਕਿਸੇ ਵੀਰ ਨੇ ਚੈੱਕ ਕਰਨੀ ਹੋਵੇ ਚੈੱਕ ਵੀ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਹੀ ਸਾਈਜ਼ ਦੇ। ਨੇੜੇ ਤੋਂ ਦਿਖਾ ਦਿੰਨੇ ਆ ਜੀ ਤੁਹਾਨੂੰ। ਲੈ ਚੱਲੀ ਵੀਰ।
ਹਾਂਜੀ।
ਬਾਕੀ ਨਵਾਂ ਹਾਣ ਆ ਜੀ, ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ।
ਬੰਦ ਕਿਸੇ
ਮੁੱਲ ਬਾਈ ਇਹਦਾ?
ਮੁੱਲ ਦਾ ਛਿਆਲੀ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਹੋ
ਮਾਨਤਾਨ ਹੋ ਜਾਊਗਾ। ਛਿਆਲੀ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦਾ। ਦੋ ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਤੇ ਦੋ ਕੁ ਮਹੀਨੇ ਹੋ ਗਏ ਸੂਈ ਨੂੰ ਬਾਈ, ਮੈਂ ਬੱਚਾ ਇਹਦਾ ਮਰ ਗਿਆ।
ਠੀਕ ਆ ਬਾਈ, ਕਿੰਨਵੇਂ ਸੂਏ ਸੂਈ ਹੈ ਜੀ?
ਤੇ ਪਹਿਲਣ ਹੈ ਜੀ।
ਪਹਿਲਣ ਆ, ਦੰਦੋ ਜੀ?
ਦੰਦੋਂ ਚੌਗੀ।
ਠੀਕ ਆ, ਕਿੰਨਾ ਦੁੱਧ ਬਾਈ ਨੈਟ ਤਿਆਰ ਹੈ?
ਦੁੱਧ ਹੈਗਾ ਪੰਜ ਕਿਲੋ ਦੱਸਾਂਗੇ ਚਾਰ।
ਜਾਣੀ ਚਾਰ ਜੋਕ ਕੇ ਦੇ ਦਾਂਗੇ ਆਪਾਂ।
ਚਾਰ ਜੋਕ ਕੇ।
ਤੇ ਥਣਾਂ ਦਾ ਕੋਈ ਬਾਈ?
ਥਣਾਂ ਜਮਾ ਸਹੀ
ਓਕੇ ਆ ਜਮਾ, ਚਵਾਈ ਇੱਕ ਨੰਬਰ, ਸੀਲ ਸਾਊ ਵੀ ਪੂਰੀ ਹੈ ਜੀ।
ਹਾਂਜੀ, ਹਾਂ। ਵਧੀਆ ਠੀਕ।
ਵੀਡੀਓ ਬਣਾਉਣ ਦਾ ਸਮਾਂ ਤੁਸੀਂ ਦੇਖ ਸਕਦੇ ਹੋ ਗਿਆਰਾਂ ਦਸ ਵੱਜ ਕੇ ਤੇ ਚੌਦਾਂ ਮਿੰਟ ਹੋ ਗਿਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਉਹ ਹਿਸਾਬ ਨਾਲ ਤਿਆਰ ਕੀਤਾ ਹੋਣਾ ਸੀਗਾ। ਬਾਈ ਕਹਿੰਦਾ ਦੁੱਧ ਪੰਜ ਕਿੱਲੋ ਆ, ਆਪਾਂ ਚਾਰ ਕਿੱਲੋ ਕਹਿ ਕੇ ਦੇਣੀ ਆ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਚਵਾਈ ਵੀ ਕਰ ਸਕਦਾ। ਮੋੜ ਲਿਆ ਵੀਰ। ਬਾਕੀ ਨਵਾਂ ਹਾਣਾ, ਮੂੰਹ ਤੋਂ ਚਾਰ ਦੰਦ ਆ, ਕ੍ਰੋਸ 'ਚ ਹੀ ਇਹ ਪੈਂਦੀ ਹੈ, ਜਰਸੀ ਕ੍ਰੋਸ 'ਚ।
ਦੁੱਧ ਇਹਦਾ ਵੀ ਕਰਮ ਵਾਲੀ ਦਾ ਚੰਗਾ ਹੀ ਹੋਊਗਾ, ਫੈਟ ਚੰਗੀ ਆਉਂਦੀ ਆ। ਤੇ ਬਾਈ ਏ ਆਈ ਵਗੈਰਾ ਹੋਈ ਆ ਜੀ?
ਹੋਈ ਆ, ਥੋੜੇ ਦਿਨ ਹੋਏ।
ਦਿਨ ਥੋੜੇ ਹੋਏ ਆ, ਜਾਣੀ ਖਾਲੀ ਮੰਨ ਕੇ ਦੇਣੀ।
ਹਾਂਜੀ, ਖਾਲੀ ਮੰਨ ਕੇ ਦੇ।
ਬਸ ਵੀਰ ਬੰਨ ਲਾ। ਬਾਈ ਕਹਿੰਦਾ ਏ ਆਈ ਤਾਂ ਹੋ ਗਈ ਹੋਈ ਆ, ਪਰ ਦਿਨ ਥੋੜੇ ਹੋਏ ਆ, ਆਪਾਂ ਖਾਲੀ ਮੰਨ ਕੇ ਦੇਣੀ ਆ, ਕਿਉਂਕਿ ਉਹ ਅੱਗੇ ਕਿਸੇ ਦੀ ਕਿਸਮਤ, ਜੇ ਕੋਈ ਵੀਰ ਗੱਭਣ ਰਹਿ ਗਿਆ ਤਾਂ ਵੀ ਚੰਗੀ ਗੱਲ ਆ, ਤੇ ਪਰ ਦੇਣੀ ਖਾਲੀ ਮੰਨ ਕੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ ਦੇਖ ਸਕਦੇ ਹੋ ਤੁਸੀਂ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ, ਨੈਟ ਤਿਆਰ ਹੋਊਗਾ, ਤਸੱਲੀ ਤੁਸੀਂ ਕਰਨੀ ਆ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਇਹਦਾ ਮੁੱਲ ਬਾਈ?
ਇਹਦਾ ਸਤਾਰਾਂ ਹਜ਼ਾਰ।
ਮਾਨਤਾਨ ਹੋ ਜੂਗਾ ਜੀ?
ਹਾਂ, ਧੰਨਵਾਦ।
ਸਤਾਰਾਂ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦੇ ਆ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।